ਕਟਰਾ ਦੁੱਲੋ ਵਿਖੇ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਬਾਹਰ ਆ ਗਿਆ ਹੈ ਅਤੇ ਲੋਕ ਪਰੇਸ਼ਾਨ ਹੋ ਰਹੇ ਨੇ। ਉਹਨਾਂ ਸਰਕਾਰ ਅਤੇ ਨਗਰ ਨਿਗਮ ਤੋਂ ਮੰਗ ਕੀਤੀ ਹੈ ਕਿ ਗੰਦੇ ਪਾਣੀ ਅਤੇ ਨਾਲੀਆਂ ਦੀ ਸਹੀ ਢੰਗ ਨਾਲ ਮੁਰੰਮਤ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਮੁਸ਼ਕਿਲਾਂ ਤੋਂ ਨਿਜਾਤ ਮਿਲ ਸਕੇ।
ਕਟਰਾ ਦੁੱਲੋ ਜੀ ਗਲੀ ਇੱਥੇ ਮਹਾਰਾਜ ਟੁੱਟੀਆਂ ਭੱਜੀਆਂ ਸੜਕਾਂ ਗਈਆਂ ਜੇ। ਆਏ ਦਿਨ ਬੱਚੇ, ਲੇਡੀਜ਼, ਬਜ਼ੁਰਗ ਵਿਚਾਰੇ ਗਿਰਦੇ ਰਹਿੰਦੇ ਇੱਥੇ ਤੇ ਇੱਥੇ ਕੂੜੇ ਦੀ ਬਹੁਤ ਗੰਦਗੀ ਫੈਲੀ ਹੋਈ ਹੈ।
ਢੇਰੀਆਂ ਲੱਗੀਆਂ ਹੋਈਆਂ ਸਾਨੂੰ।
ਢੇਰੀਆਂ ਤੋਂ ਮੱਛਰ ਬਹੁਤ ਹੈ ਇੱਧਰ ਤੇ ਇਹਨਾਂ ਦਾ ਖਿਆਲ ਕੀਤਾ ਜਾਵੇ ਕਿ ਮੱਛਰ ਦੀ ਬਹਾਰ ਹੈ ਤੇ ਬੱਚੇ ਘੁੰਮਦੇ ਫਿਰਦੇ ਆ ਤੇ ਸਪਰੇਅ ਕਰਨਾ ਚਾਹੀਦਾ। ਤੇ ਆਏ ਦਿਨ ਸਾਡੇ ਇਲਾਕੇ 'ਚ ਪ੍ਰੋਬਲਮ ਇਹੀ ਹੈ ਕਿ ਨਾਲੀਆਂ ਭਰੀਆਂ ਰਹਿੰਦੀਆਂ, ਵੇਖੋ ਗੋਡੇ ਗੋਡੇ।
ਗਲੀ ਖਟੀਕਾਂ ਦੀ ਕਟਰਾ ਦੂਲੋ ਦੇ ਅੰਦਰ ਮਾਵਾਂ ਵਾਲੀ ਗਲੀ ਦੇ ਨਾਮ ਮਸ਼ਹੂਰ ਹੈ ਜੀ। ਉੱਥੇ ਸੀਵਰੇਜ ਹਰ ਵੇਲੇ ਜਾਮ ਰਹਿੰਦਾ। ਸੀਵਰੇਜ ਢੱਕਣ ਸਾਰੇ ਟੁੱਟੇ ਪਏ ਨੇ, ਕੋਈ ਲੈਵਲ ਨਹੀਂ ਹੈਗਾ। ਲੈਵਲ ਹੋਵੇ ਤਾਂ ਕਿ ਇੱਥੇ ਆਏ ਗਏ ਬੰਦੇ ਡਿੱਗੇ ਰਹਿੰਦੇ ਨੇ। ਇਸ ਇਲਾਕੇ ਨੂੰ ਘੱਟੋ ਘੱਟ ਪੰਜ ਸਕੂਲ ਪੈਂਦੇ ਨੇ, Tagore Model School, Arya Samaj School, Saraswati School, Hindu Sabha, Arun Rashmi. ਪਰ ਕਿਸੇ ਵੀ ਪਾਰਟੀ ਦਾ, ਕਈ ਪਾਰਟੀਆਂ ਆਈਆਂ, ਕਈ ਪਾਰਟੀਆਂ ਗਈਆਂ, ਕਿਸੇ ਵੀ ਪਾਰਟੀ ਨੂੰ ਇਸ ਬਾਰੇ ਕੋਈ ਖਿਆਲ ਨਹੀਂ ਆਇਆ। ਪਰ ਛੋਟੇ ਬੱਚਿਆਂ ਕੋਲ ਕਾਨਫਰੰਸ ਬਦਲੀ ਹੈ, ਉਹਨਾਂ ਨੂੰ ਧਿਆਨ ਚਾਹੀਦਾ ਵੀ ਜਿਹੜੀ ਗੌਰਮੈਂਟ ਹੈ ਉਹਨੂੰ ਕੋਈ ਇਸ ਬਾਰੇ ਸੋਚਣਾ ਚਾਹੀਦਾ। ਇਹ ਲੈਵਲ ਹੋਵੇ ਤਾਂ ਕਿ ਰੋਜ਼ ਰੋਜ਼ ਐਕਸੀਡੈਂਟ ਹੋਣ, ਲੋਕਾਂ ਨੂੰ ਸਾਫ਼ ਪਾਣੀ ਪੀਣ ਨੂੰ ਮਿਲੇ, ਸਵੱਛ ਵਾਤਾਵਰਨ ਮਿਲੇ। ਕੂੜੇ ਦੀ ਲਿਫਟਿੰਗ 3 ਦਿਨ 4-4 ਦਿਨ ਨਹੀਂ ਹੁੰਦੀ।
ਗਲੀ ਸਿਕੰਦਰਾ ਬਾਹਰ ਖਲੋਤੇ ਹਾਂ ਆਪਾਂ ਭਾਜੀ। ਭਾਜੀ, ਇੱਥੇ ਅੱਜ ਦੀ ਗੱਲ ਨਹੀਂ ਗੀ, ਆਹ ਸਾਲਾ ਸਾਲ ਹੀ ਗੱਲ ਹੈ। ਇੱਥੇ ਕਦੀ ਪਾਣੀ ਦੀ ਸਮੱਸਿਆ ਹੱਲ ਹੀ ਨਹੀਂ ਹੋਈ। ਸੜਕਾਂ 'ਤੇ ਪਾਣੀ ਲੱਗਾ ਰਹਿੰਦਾ ਜੇ, ਸੀਵਰ ਬੰਦ ਰਹਿੰਦੇ ਜੇ, ਹਾਂਜੀ, ਗਲੀਆਂ ਦੇ ਚੈਂਬਰ ਬੰਦ ਰਹਿੰਦੇ ਜੇ। ਪ੍ਰਸ਼ਾਸਨ ਕੋਲ ਇਹੀ ਮੰਗ ਹੈ ਭਾਜੀ ਕਿ ਆਪਣਾ ਇੱਧਰ ਵੀ ਸਾਡੇ ਇਲਾਕੇ ਵੱਲ ਵੀ ਧਿਆਨ ਦਿੱਤਾ ਜਾਵੇ ਔਰ ਇਹਨੂੰ ਸੁਧਾਰਿਆ ਜਾਵੇ। ਇੰਨੇ ਸਾਲਾਂ 'ਚ ਜਿਹੜੀ ਪ੍ਰੋਬਲਮ ਹੈ, ਦਿੱਕਤ ਇੱਥੇ ਇਲਾਕੇ 'ਚ, ਉਹ ਸਹੀ ਕੀਤੀ ਜਾਵੇ। ਬਸ ਅਸੀਂ ਤੇ ਇਹੀ ਚਾਹੁੰਦੇ ਜਿਹੜਾ ਹਾਂ, ਕੋਈ ਸਫਾਈ ਵਾਲਾ ਬੰਦਾ ਰੈਗੂਲਰ ਕੋਈ ਨਹੀਂ ਹੈਗਾ ਇੱਥੇ ਭਾਜੀ।
ਸਫਾਈ ਕਰਨ ਵਾਲਾ ਨਹੀਂ ਆਉਂਦਾ।
ਅੱਜ ਕੋਈ ਸਫਾਈ ਕਰ ਰਿਹਾ, ਪਰਸੋਂ ਕੋਈ ਸਫਾਈ ਕਰ ਰਿਹਾ, ਰੈਗੂਲਰ ਬੰਦਾ ਹੀ ਨਹੀਂ ਇੱਥੇ ਹੈਗਾ। ਅੱਜ ਦਿਨ ਤੱਕ ਇਹੀ ਪ੍ਰੋਬਲਮ ਹੈ।